ਗੁਰੂ ਰਾਮਦਾਸ ਮਹਾਰਾਜ ਉਸ ਵੇਲੇ ਜੇਠੇ ਦੇ ਰੂਪ ਵਿੱਚ ਗੁਰੂ ਅਮਰਦਾਸ ਦੇ ਦਰਬਾਰ ਵਿੱਚ ਘੁੰਗਣੀਆਂ ਵੇਚ ਰਹੇ ਸਨ। ਗੁਰੂ ਰਾਮਦਾਸ ਮਹਾਰਾਜ ਦੇ ਮਾਤਾ ਪਿਤਾ ਗੁਜ਼ਰ ਚੁੱਕੇ ਹੋਏ ਸਨ। ਜਦੋਂ ਸਿੱਖਾਂ ਨੇ ਕਿਹਾ, ਮਹਾਰਾਜ ਬੱਚਾ ਏਡਾ ਕੁ ਹੋਵੇ, ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਏਡਾ ਇਹੋ ਹੀ ਹੈ, ਇਸ ਲਈ ਇਹ ਸਾਨੂੰ ਪਸੰਦ ਹੈ। ਦੁਨੀਆ ਨੇ ਬੜੀ ਚਰਚਾ ਕੀਤੀ, ਗੁਰੂ ਰਾਮਦਾਸ ਮਹਾਰਾਜ ਦੀ ਬਰਾਦਰੀ ਨੇ ਬੜੀ ਚਰਚਾ ਕੀਤੀ, ਸਾਡਾ ਪੁੱਤਰ ਘੁੰਗਣੀਆਂ ਵੇਚਦਾ, ਲੰਗਰ ਵਰਤਾਉਂਦਾ, ਲੰਗਰ ਦੇ ਭਾਂਡੇ ਮਾਂਜਦਾ, ਪਰ ਨਾ ਗੁਰੂ ਰਾਮਦਾਸ ਨੇ ਇਸ ਗੱਲ ਨੂੰ ਮਨ ਤੇ ਲਿਆਂਦਾ, ਨਾ ਗੁਰੂ ਅਮਰਦਾਸ ਮਹਾਰਾਜ ਨੇ। ਇੱਥੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਕੇਵਲ ਲੜਕਾ ਹੀ ਚੰਗਾ ਲੱਭਣਾ ਚਾਹੀਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਦੀ ਸਾਖੀ ਵੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਸਾਨੂੰ ਨੇਕ ਰਾਹ ਤੇ ਚੱਲ ਕੇ ਵਿਆਹ ਕਰਨੇ ਚਾਹੀਦੇ ਨੇ, ਖਰਚਾਂ ਤੋਂ ਬਚਣਾ ਚਾਹੀਦਾ ਹੈ, ਬਹੁਤੇ ਫਜ਼ੂਲ ਖਰਚ ਨਹੀਂ ਕਰਨੇ ਚਾਹੀਦੇ। ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਦੀ ਸਾਹਿਤ ਚਿੱਠੀ ਦੁਆਬੇ ਦੇ ਮਾਹੋਂ ਪਿੰਡ ਵੱਲੋਂ ਲਿਖੀ ਜਾ ਰਹੀ ਹੈ। ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਦੀ ਤਾਰੀਖ 21 ਹਾੜ ਨਿਯਤ ਹੋਈ ਹੈ। ਲਿਖਿਆ, ਮਾਹੋਂ ਪਿੰਡ ਦੁਆਬੇ ਚੋਂ ਸਾਹੇ ਚਿੱਠੀ ਅਰਜਨ ਦੇਵ ਗੁਰ ਦੇ ਪਾਸ ਆਈ ਏ ਜੀ। ਪਹਿਲਾਂ ਵਿਆਹ ਦੇ ਦਿਨ ਮੁਕਰਰ ਕਰਕੇ ਫੇਰ ਵਾਰਤਾ ਹੋਰ ਲਿਖਾਈਏ ਜੀ। ਗਹਿਣਾ ਆਤਿਸ਼ਬਾਜ਼ੀ ਵਾਜਾ ਨਾਲ ਆਵੇ, ਚੰਗੀ ਸੁੱਟ ਹੋਵੇ ਵਡਿਆਈ ਏ ਜੀ। ਸਾਡੇ ਸਾਕ ਸਰਬੰਧ ਰਾਈ ਸਾਰੇ ਇੱਜ਼ਤ ਵਿੱਚ ਨਹੀਂ ਫਰਕ ਕਾਈਏ ਜੀ। ਮਾਹੋਂ ਪਿੰਡ ਵਾਲਿਆਂ ਲਿਖਿਆ, ਮਹਾਰਾਜ ਗਹਿਣਾ ਪੂਰਾ ਆਵੇ, ਮਹਾਰਾਜ ਵਰੀ ਚੰਗੀ ਆਵੇ, ਮਹਾਰਾਜ ਵਾਜਾ ਆਵੇ। ਉਹ ਸਾਹਿਤ ਚਿੱਠੀ ਉੱਤੇ ਜਿਹੜੀਆਂ ਸ਼ਰਤਾਂ ਆਇਦ ਕੀਤੀਆਂ ਨੇ, ਜਿਹੜੀਆਂ ਸ਼ਰਤਾਂ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਲਿਖੀਆਂ ਨੇ ਮਾਹੋਂ ਪਿੰਡ ਵਾਲਿਆਂ, ਉਹਨਾਂ ਸ਼ਰਤਾਂ ਦਾ ਵੇਰਵਾ ਕਵੀ ਦੀ ਕਲਮ ਨੇ ਜਿਵੇਂ ਕੀਤਾ, ਪਿਆਰ ਸਤਿਕਾਰ ਨਾਲ ਸੁਣੋ, ਇਉਂ ਬਿਆਨ ਕੀਤਾ ਜਾ ਰਿਹਾ।
ਮਾਹੋਂ ਪਿੰਡ ਦੇ ਲਿਖਦੇ ਚਿੱਠੀ ਪੰਜਵੇਂ ਗੁਰ ਦੀ ਸ਼ਾਦੀ ਐ, ਵਰਦਾ ਹਾਣ ਤੇ ਲੈਕ ਵਿਆਹ ਦੇ ਕਹਿੰਦੇ ਸਾਹਿਬ ਜਾਦੀ ਐ।
ਉਹ ਦਿਨ ਵਿਆਹ ਦੇ ਪਹੁੰਚੇ ਨੇੜੇ, ਹੱਦ ਮੁੱਕੀ ਕਰਾਰਾਂ ਦੀ, ਦਿਲ ਦਾ ਮਾੜਾ ਕੋਈ ਨਾ ਆਵੇ, ਜੰਜ ਹੋਵੇ ਸਰਦਾਰਾਂ ਦੀ।
ਮਾਉ ਪਿੰਡ ਦੇ ਲਿਖਦੇ ਚਿੱਠੀ ਪੰਜਵੇਂ ਗੁਰ ਦੀ ਸ਼ਾਦੀ ਐ, ਵਰਦਾ ਹਾਣ ਤੇ ਲੈਕ ਵਿਆਹ ਦੇ ਕਹਿੰਦੇ ਸਾਹਿਬ ਜਾਦੀ ਐ।
ਦਿਨ ਵਿਆਹ ਦੇ ਪਹੁੰਚੇ ਨੇੜੇ, ਹੱਦ ਮੁੱਕੀ ਕਰਾਰਾਂ ਦੀ, ਦਿਲ ਦਾ ਮਾੜਾ ਕੋਈ ਨਾ ਆਵੇ, ਜੰਜ ਹੋਵੇ ਸਰਦਾਰਾਂ ਦੀ।
ਪਹਿਲਾਂ ਹੋਣ ਸੋਹਣੀਆਂ, ਪੈਦਲ ਨਾ ਕੋਈ ਆਵੇ ਜੀ। ਹੱਥ ਮੁਕੀ ਦਾ ਵਾਜਾ ਹੋਵੇ, ਹਰ ਕੋਈ ਖੁਸ਼ ਹੋ ਗਾਵੇ ਜੀ।
ਹੋਰ ਸਭ ਦੀਆਂ ਹੋਣ ਪੁਸ਼ਾਕਾਂ ਨਵੀਆਂ, ਸਭ ਦੀਆਂ ਹੋਣ ਪੁਸ਼ਾਕਾਂ ਨਵੀਆਂ, ਟੋਰ ਹੋਵੇ ਜਰਦਾਰਾਂ ਦੀ। ਦਿਲ ਦਾ ਮਾੜਾ ਕੋਈ ਨਾ ਆਵੇ, ਜੰਜ ਹੋਵੇ ਸਰਦਾਰਾਂ ਦੀ।
ਭੈੜਾ ਬੰਦਾ ਕੋਈ ਨਾ ਆਵੇ, ਭੈੜਾ ਬੰਦਾ ਕੋਈ ਨਾ ਆਵੇ, ਕਿੱਡਾ ਨਿਗਦਾ ਸਾਕ ਹੋਏ। ਫੋਕਾ ਨਾ ਕੋਈ ਮੁੱਖ ਸਵਾਰੇ, ਮਤਾਂ ਵਿਆਹ ਦੀ ਝਾਕ ਹੋਏ।
ਆਉਣਾ ਸਾਡਾ ਰੰਗਲਾ ਭਾਈਆ, ਟੋਲੀ ਕੈ ਮਟਿਆਰਾਂ ਦੀ। ਦਿਲ ਦਾ ਮਾੜਾ ਕੋਈ ਨਾ ਆਵੇ, ਜੰਜ ਹੋਵੇ ਸਰਦਾਰਾਂ ਦੀ।
ਨਾਲ ਚਾਹੀਦੇ ਪੰਡ ਨਕਲੀਏ, ਆਤਿਸ਼ਬਾਜ਼ੀ ਨਾਲ ਹੋਏ। ਛਣ ਛਣ ਕਰਦੇ ਪੈਸੇ ਡਿੱਗਣ, ਜੰਜ ਦੀ ਸ਼ਾਨ ਕਮਾਲ ਹੋਏ।
ਮਨ ਨਾ ਮੰਨੇ ਤਾਂ ਨੀ ਜਾਣੀ ਡੋਲੀ ਸ਼ਗਨ ਸ਼ਿੰਗਾਰਾਂ ਦੀ। ਦਿਲ ਦਾ ਮਾੜਾ ਕੋਈ ਨਾ ਆਵੇ, ਜੰਜ ਹੋਵੇ ਸਰਦਾਰਾਂ ਦੀ।
ਸੋਹਣੀ ਟਿੱਕਾ ਕੈਂਠੀ ਚੂੜੀ, ਛਾਪਾਂ ਪੱਟੀ ਸ਼ਿੰਗਾਰ ਹੋਏ। ਜੋੜਾ ਸੂਈਆਂ ਨਾਮ ਨਾਮੀਆਂ, ਗਲ ਲਈ ਰਾਣੀ ਹਾਰ ਹੋਏ।
ਪੈਰਾਂ ਲਈ ਚਾਂਦੀ ਦੇ ਗਹਿਣੇ, ਪੈਰਾਂ ਲਈ ਚਾਂਦੀ ਦੇ ਗਹਿਣੇ, ਗੱਲ ਹੁੰਦੀ ਤੇ ਬਾਰਾਂ ਦੀ। ਦਿਲ ਦਾ ਮਾੜਾ ਕੋਈ ਨਾ ਆਵੇ, ਜੰਜ ਹੋਵੇ ਸਰਦਾਰਾਂ ਦੀ।
ਵਰੀ ਹੋਵੇ ਜੋ ਕੋਈ ਨਾ ਨਿੰਦੇ, ਵਰੀ ਹੋਵੇ ਜੋ ਕੋਈ ਨਾ ਨਿੰਦੇ, ਸੋਹਣਾ ਜਾਂ ਮਹਾ ਜਾਲ ਹੋਵੇ। ਗੰਗਾ ਰਾਣੀ ਵਿਆਹ ਕੇ ਲੈ ਜੇ, ਜੇ ਭਾਨੀ ਦਾ ਲਾਲ ਹੋਏ।
ਸਾਨੂੰ ਖੁਸ਼ੀ ਹੱਥ ਨਹੀਂ ਆਉਂਦੀ, ਮਹਿਕ ਬਸੰਤ ਬਹਾਰਾਂ ਦੀ। ਦਿਲ ਦਾ ਮਾੜਾ ਕੋਈ ਨਾ ਆਵੇ, ਜੰਜ ਹੋਵੇ ਸਰਦਾਰਾਂ ਦੀ।
ਇੰਨੀ ਸ਼ਰਤ ਹੋਵੇ ਜੇ ਪੂਰੀ, ਤਾਂ ਦੇਵਾਂਗੇ ਡੋਲਾ ਜੀ। ਜੱਗ ਦੇ ਵਾਵਾ ਲੋਕ ਕਰਨਗੇ, ਨਹੀਂ ਜਮਾਨਾ ਬੋਲਾ ਜੀ।
ਓ ਸਾਰੀ ਦੁਨੀਆ ਸੋਭਾ ਕਰਦੀ, ਸਾਰੀ ਦੁਨੀਆ ਸੋਭਾ ਕਰਦੀ, ਜੋਗੀ ਬਰਖਰਦਾਰਾਂ ਦੀ। ਦਿਲ ਦਾ ਮਾੜਾ ਕੋਈ ਨਾ ਆਵੇ,
ਜੰਜ ਹੋਵੇ ਸਰਦਾਰਾਂ ਦੀ ਜੀ, ਜੰਜ ਹੋਵੇ ਸਰਦਾਰਾਂ ਦੀ।
ਇਹਨਾਂ ਆਖਿਆ ਮਾੜਾ ਬੰਦਾ ਕੋਈ ਨਾ ਆਵੇ, ਦਿਲ ਦਾ ਮਾੜਾ ਕੋਈ ਨਾ ਆਵੇ, ਗਰੀਬ ਬੰਦਾ ਕੋਈ ਨਾ ਆਵੇ, ਅਮੀਰ ਜਨੇ ਆਉਣ, ਬੱਗੀਆਂ ਬੈਲਾਂ ਤੇ ਜੰਝ ਆਵੇ, ਸੁੱਟ ਇੰਨੀ ਹੋਵੇ, ਪੈਸੇ ਇੰਨੇ ਸੁੱਟੇ ਜਾਣ ਕਿ ਲੋਕ ਹੈਰਾਨ ਹੋ ਜਾਣ, ਵਰੀ ਇਹੋ ਜੀ ਸ਼ਾਨਦਾਰ ਹੋਵੇ ਕਿ ਵੇਖਣ ਵਾਲੇ ਬਹਿ ਜਾ ਬਹਿ ਜਾ ਕਰਦੇ ਜਾਣ, ਗਹਿਣੇ ਇੰਨੇ ਹੋਣ ਕਿ ਲੋਕ ਹੈਰਾਨ ਹੋਣ, ਵਾਕਈ ਮਹਾਰਾਜ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੇ ਔਰ ਉੱਥੇ ਕੋਈ ਕਮੀ ਨਹੀਂ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਚਿੱਠੀ ਮਿਲੀ ਹੈ।